IMD ਨੇ ਇੱਕ ਵਾਰ ਫਿਰ ਅਲਰਟ ਜਾਰੀ ਕਰ ਦਿੱਤਾ। ਉੱਤਰ ਭਾਰਤ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਠੰਡ ਵੱਧ ਸਕਦੀ ਹੈ। ਉੱਤਰ ਭਾਰਤ ਦੇ 7 ਸੂਬਿਆਂ 'ਚ ਮੀਂਹ ਤੇ ਧੁੰਦ ਨੂੰ ਲੈ ਕੇ ਅਲਰਟ ਇੱਕ ਵਾਰ ਫਿਰ ਜਾਰੀ ਕਰ ਦਿੱਤਾ ਗਿਆ। ਉੱਥੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਬੀਤੇ 2 ਦਿਨ ਪਹਿਲਾਂ ਹੀ ਮੀਂਹ ਪੈ ਕੇ ਹਟਿਆ ਹੈ ਤੇ ਪੰਜਾਬ ਦੇ ਮੌਸਮ ਦੇ ਹਾਲ ਦਾ ਤੁਹਾਨੂੰ ਦੱਸੀਏ ਤਾਂ ਤਾਪਮਾਨ ਦੇ ਵਿੱਚ ਹਲਕੀ ਗਿਰਾਵਟ ਜਿਹੜੀ ਦਰਜ ਕੀਤੀ ਗਈ ਹੈ ਮੀਂਹ ਤੋਂ ਬਾਅਦ, ਤੇ ਉਸੇ ਨਾਲ ਆਉਣ ਵਾਲੇ ਦਿਨਾਂ ਤੱਕ ਫਿਲਹਾਲ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਦਿਨ ਵੇਲੇ ਜਿਹੜੇ ਧੁੱਪ ਹੈ ਉਸ ਦਾ ਆਗਾਜ਼ ਹੋ ਰਿਹਾ ਤੇ ਜਿਸ ਦੇ ਨਾਲ ਤਾਪਮਾਨ ਆਮ ਬਣਿਆ ਹੋਇਆ ਤੇ ਖੁਸ਼ਕ ਰਹਿਣ ਦੇ ਅਸਾਰ ਹੈ ਮੌਸਮ ਆਉਣ ਵਾਲੇ ਦਿਨਾਂ 'ਚ। ਉੱਥੇ ਤੁਹਾਨੂੰ ਦੱਸ ਦਈਏ ਕਿ 8 ਫਰਵਰੀ ਨੂੰ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਜਿਹੜਾ ਐਕਟਿਵ ਹੋਣ ਜਾ ਰਿਹਾ, ਜਿਸ ਦਾ ਅਸਰ ਪੰਜਾਬ 'ਚ ਤੇ ਨਹੀਂ ਦਿਖੇਗਾ, ਪਰ ਉੱਤਰ ਭਾਰਤ ਦੇ ਕੁਝ ਹੋਰ ਸੂਬਿਆਂ 'ਚ ਦੇਖਣ ਨੂੰ ਮਿਲ ਸਕਦਾ ਹੈ।
ਦੇਸ਼ ਭਰ 'ਚ ਮੌਸਮ 'ਚ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਰਿਹਾ। ਭਾਵੇਂ ਉੱਤਰ ਭਾਰਤ 'ਚ ਠੰਡ ਦੀ ਜਿਹੜੀ ਲਹਿਰ ਹੈ ਉਹ ਥੋੜ੍ਹੀ ਵੱਧ ਗਈ ਹੈ, ਪਰ ਦਿਨ ਵੇਲੇ ਧੁੱਪ ਨਿਕਲਣ ਕਾਰਨ ਮੌਸਮ ਗਰਮ ਹੋਣਾ ਵੀ ਸ਼ੁਰੂ ਹੋ ਗਿਆ। ਬੁੱਧਵਾਰ ਦੀ ਗੱਲ ਕੀਤੀ ਜਾਵੇ ਤਾਂ ਉੱਤਰ ਭਾਰਤ ਦੇ ਜ਼ਿਆਦਾਤਰ ਸ਼ਹਿਰਾਂ 'ਚ ਦਿਨ ਵੇਲੇ ਚਮਕਦਾਰ ਧੁੱਪ ਨਿਕਲੀ, ਪਰ ਠੰਡੀਆਂ ਹਵਾਵਾਂ ਦਾ ਵੀ ਜ਼ੋਰ ਜਿਹੜਾ ਨਾਲ ਹੀ ਜਾਰੀ ਹੈ। ਉੱਥੇ ਭਾਰਤੀ ਮੌਸਮ ਵਿਭਾਗ IMD ਦੇ ਅਨੁਸਾਰ ਅਗਲੇ 4 ਦਿਨਾਂ ਤੱਕ ਦੇਸ਼ ਭਰ 'ਚ ਮੌਸਮ ਜਿਹੜਾ ਖੁਸ਼ਕ ਰਹੇਗਾ। ਹਾਲਾਂਕਿ 7 ਸੂਬਿਆਂ 'ਚ ਮੀਂਹ ਅਤੇ ਧੁੰਦ ਪਵੇਗੀ, ਪਰ ਤਾਪਮਾਨ 'ਚ ਬਹੁਤੀ ਗਿਰਾਵਟ ਨਹੀਂ ਆਵੇਗੀ। ਬੁੱਧਵਾਰ ਨੂੰ ਜੰਮੂ ਕਸ਼ਮੀਰ ਦੇ ਕੁਝ ਇਲਾਕਿਆਂ 'ਚ ਬਰਫ਼ਬਾਰੀ ਅਤੇ ਮੀਂਹ ਕਾਰਨ ਠੰਡੀਆਂ ਹਵਾਵਾਂ ਚੱਲਣਗੀਆਂ, ਜਿਸ ਦਾ ਪ੍ਰਭਾਵ ਉੱਤਰੀ ਭਾਰਤ 'ਚ ਦੇਖਣ ਨੂੰ ਮਿਲ ਰਿਹਾ ਹੈ। 8 ਫਰਵਰੀ ਨੂੰ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਜਿਹੜਾ ਸਰਗਰਮ ਹੋਣ ਜਾ ਰਿਹਾ, ਜਿਸ ਕਾਰਨ ਕੁਝ ਸੂਬਿਆਂ 'ਚ ਉਸ ਦਾ ਅਸਰ ਦਿਖੇਗਾ ਤੇ ਮੌਸਮ ਜਿਹੜਾ ਕਰਵਟ ਲੈ ਸਕਦਾ ਹੈ। ਹਿਮਾਚਲ ਪ੍ਰਦੇਸ਼ ਅਤੇ ਉੜੀਸਾ 'ਚ ਸੰਘਣੀ ਧੁੰਦ ਪੈਣ ਦੀ ਜਿਹੜੇ ਅਸਾਰ ਲਗਾਏ ਜਾ ਰਹੇ ਨੇ ਮੌਸਮ ਵਿਭਾਗ ਵੱਲੋਂ। ਉੱਥੇ ਰਾਜਸਥਾਨ ਅਤੇ ਮੱਧ ਪ੍ਰਦੇਸ਼ ਵਿੱਚ 2 ਦਿਨਾਂ ਤੱਕ ਮੀਂਹ ਪੈ ਸਕਦਾ ਹੈ। ਅੱਜ ਸਵੇਰੇ ਦੀ ਗੱਲ ਕੀਤੀ ਜਾਵੇ, ਦਿੱਲੀ, ਯੂਪੀ 'ਚ ਠੰਡੀ ਹਵਾ ਚੱਲੀ, ਜਿਸ ਤੋਂ ਬਾਅਦ ਹਲਕੀ ਗਿਰਾਵਟ ਜਿਹੜੀ ਦਰਜ ਕੀਤੀ ਗਈ ਹੈ ਤਾਪਮਾਨ ਦੇ ਵਿੱਚ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਫਿਲਹਾਲ ਕੋਈ ਅਲਰਟ ਮੀਂਹ ਤੇ ਧੁੰਦ ਨੂੰ ਲੈ ਕੇ ਜਾਰੀ ਨਹੀਂ ਕੀਤਾ ਗਿਆ, ਪਰ ਬੀਤੇ 2 ਦਿਨ ਪਹਿਲਾਂ ਜਿਹੜਾ ਮੀਂਹ ਪੈ ਕੇ ਹਟਿਆ, ਉਸ ਦੇ ਨਾਲ ਦਿਨ ਵੇਲੇ ਤਾਂ ਧੁੱਪ ਨਿਕਲ ਰਹੀ ਹੈ, ਤਾਪਮਾਨ ਆਮ ਬਣਿਆ ਹੋਇਆ, ਪਰ ਠੰਡੀਆਂ ਹਵਾਵਾਂ ਦਾ ਜ਼ੋਰ ਜਾਰੀ ਹੈ ਤੇ ਰਾਤ ਤੇ ਸ਼ਾਮ ਦੀ ਜਿਹੜੀ ਠੰਡ ਹੈ ਉਹ ਲੋਕਾਂ ਵੱਲੋਂ ਮਹਿਸੂਸ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਤੱਕ ਮੀਂਹ ਪੈਣ ਦੇ ਅਸਾਰ ਵੀ ਜਤਾਏ ਗਏ ਨੇ ਮੌਸਮ ਵਿਭਾਗ ਵੱਲੋਂ ਇੱਕ ਵਾਰ ਫਿਰ।